ਤੇ ਦੱਸਣਗੇ। ਸਟਾਰਟ ਕਰਦੇ ਹਾਂ ਸਾਹਿਲ ਖਾਨ।
ਹਾਂਜੀ।
ਇਹ ਮੇਰੇ ਛੋਟੇ ਬ੍ਰਦਰ ਦਾ ਬੇਟਾ ਹੈ ਸਾਹਿਲ ਖਾਨ, ਇਹਦਾ ਨਾਮ ਗੌਤਮ ਵੀ ਹੈ। ਅੱਜ ਇਹਨੂੰ ਪੁੱਛਦੇ ਹਾਂ ਅਨੋਖੇ ਨਾਮ, ਵੱਖਰੇ ਸਵਾਲ ਜਵਾਬ, ਸਾਰੀ ਟੀਮ ਦੇ ਹਿੱਸੇ ਆਉਣਗੇ ਤੇ ਇਹਨਾਂ ਨੂੰ ਪੁੱਛਣ ਜਾ ਰਹੇ ਹਾਂ ਵਰਲਡ ਫੇਮਸ ਆਵਾਜ਼ ਦੇ ਮਾਲਿਕ, ਮੈਂ ਨਾਲੇ ਦੱਸੂਗਾ ਵੀ ਇਹਨੂੰ, ਵਰਲਡ ਫੇਮਸ ਆਵਾਜ਼ ਦੇ ਮਾਲਿਕ ਜਨਾਬ ਨੁਸਰਤ ਫਤਿਹ ਅਲੀ ਸਾਹਿਬ ਜੀ, ਉਹਨਾਂ ਦਾ ਨਾਮ ਦੱਸੋ ਕੀ ਹੈ?
ਨੁਸਰਤ ਅਲੀ ਖਾਨ ਸਾਹਿਬ ਉਹਨਾਂ ਦਾ ਨਾਮ ਹੈ।
ਅੱਛਾ।
ਤੇ ਬਹੁਤ ਅੱਛਾ ਉਹ ਕਵਾਲੀ ਗਾਉਂਦੇ ਸੀ।
ਜੀ।
ਨੁਸਰਤ ਅਲੀ ਖਾਨ ਸਾਹਿਬ ਨਾਮ ਹੈ।
ਤੂੰ ਸੁਣੀ ਹੈ ਕਦੇ ਪਹਿਲਾਂ ਕਵਾਲੀ?
ਹਾਂਜੀ।
ਨਹੀਂ, ਸੱਚੀ?
ਹਾਂਜੀ।
ਕਿਹੜੀ ਕਵਾਲੀ ਯਾਦ ਹੈ ਤੈਨੂੰ ਉਹਨਾਂ ਦੀ? ਸੁਣਾ ਮਾੜੀ ਜਿਹੀ, ਸੁਣਾ, ਸੁਣਾ।
ਯਾਦਾਂ ਵਿਛੜੀਆਂ।
ਅੱਛਾ।
ਤੇਰੀ ਯਾਦ ਆਵੇ।
ਅੱਛਾ।
ਮੈਂ ਉਹਨਾਂ ਦੀ ਕਵਾਲੀਆਂ ਬਹੁਤ ਸੁਣੀਆਂ ਜੀ।
ਅੱਛਾ, ਹੋਰ ਕੋਈ ਕਵਾਲੀ?
ਹੋਰ ਜੀ, ਮੈਂ ਬਨੀਤ ਖਾਨ ਦੀ ਕਵਾਲੀ ਸੁਣੀ ਹੈ ਜੀ।
ਅੱਛਾ, ਨਹੀਂ ਤੂੰ ਨੁਸਰਤ ਫਤਿਹ ਅਲੀ ਖਾਨ ਸਾਹਿਬ ਤੇ ਬਨੀਤ ਖਾਨ ਸਾਹਿਬ ਚ ਫਰਕ ਹੀ ਨਹੀਂ ਸਮਝਦਾ ਕੋਈ। ਉਹਨਾਂ ਦੀ ਕਵਾਲੀ ਕਿਹੜੀ ਆਉਂਦੀ ਤੈਨੂੰ, ਬਨੀਤ ਖਾਨ ਸਾਹਿਬ ਦੀ? ਚੱਲ ਚੱਲ ਚੱਲ, ਛੇਤੀ ਦੱਸ।
ਆਹੀ ਜਿਹੜੀ ਭੁੱਲ ਗਏ।
ਅੱਛਾ, ਤੇਰੇ ਨਾਲ ਤਾਂ ਸੋਨੂ ਸੀਤੋ ਵਾਲਾ ਹੀ ਵਧੀਆ। ਉਹਨੂੰ ਇੰਟਰਵਿਊ ਵਾਲੇ ਨੇ ਪੁੱਛਿਆ ਵੀ ਸੁਣਾਓ ਖਾਨ ਸਾਹਿਬ ਦੀ ਕਵਾਲੀ, ਕਹਿੰਦਾ, "ਮਸਤ ਬਣਾ ਦੇਣਗੇ ਬੀਬਾ, ਹੋ ਨੱਚਣ ਲਾ ਦੇਣਗੇ ਬੀਬਾ, ਮੇਰੇ ਉਸਤਾਦ ਜੀ," ਕਹਿੰਦਾ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ।
ਲੈ।
ਉਹ ਵਾਹ, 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 ਸਹੀ ਗੱਲ ਹੈ। ਖਾਨ ਸਾਹਿਬ ਖਾਨ ਸਾਹਿਬ ਜੀ ਨੂੰ ਤਾਂ ਤੇਰੇ ਵਰਗਾ ਹੀ ਲਾਹਨਤੀ ਸਟੂਡੈਂਟ ਚਾਹੀਦਾ ਸੀ।
ਕੈਸੀ ਲਾਹਨਤ ਆ ਬਈ ਇਹ।
ਸੋਨੂ, ਤੇਰਾ ਮੂੰਹ ਹੀ ਕਬਜੀ ਵਰਗਾ, ਤੈਨੂੰ ਕਿੱਧਰੋਂ ਸਟੂਡੈਂਟ ਬਣਾ ਲਿਆ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਨੇ।
ਅੱਛਾ, ਹੋਰ?
ਅੱਛਾ, ਤੇ ਹੋਰ ਦੋ ਤਿੰਨ ਸਿੰਗਰਾਂ ਦੇ ਨਾਮ ਪੁੱਛਣੇ ਆ, ਜਿਵੇਂ ਬਹੁਤ ਫੇਮਸ ਦਰਬਾਰ ਆਪਣੇ ਇੰਡੀਆ ਦੇ ਕੀ ਪੂਰੇ ਵਰਲਡ ਦੇ ਲੋਕ ਉੱਥੇ ਆਉਂਦੇ ਆ, ਰਣੇਚਾ, ਕਹਿ ਰਣੇਚਾ ਧਾਮ।
ਰਣੇਚਾ ਧਾਮ।
ਦੁਬਾਰਾ ਤੋਂ ਕਹਿ, ਰਣੇਚਾ ਧਾਮ।
ਰਣੇਚਾ ਧਾਮ।
ਰਾਮਦੇਵ ਦੇ ਪੀਰ ਦਾ ਰਣੇਚਾ ਧਾਮ।
ਬਾਬੇ ਰਾਮਦੇਵ ਦਾ ਪੀਰ ਰਣੇਚਾ ਧਾਮ।
ਯਾਰ, ਕੋਸ਼ਿਸ਼ ਤਾਂ ਕਰ ਰਿਹਾ ਨਾ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਹੁਣ ਕਹਿ ਪੰਜਾਬੀ ਵਰਲਡ ਫੇਮਸ ਆਵਾਜ਼ ਦਿਲਸ਼ਾਦ ਅਖਤਰ।
ਸਰਦਾਰ ਸ਼ਾਦ ਅਖਤਰ।
ਪੰਜਾਬੀ ਵਰਲਡ ਫੇਮਸ ਆਵਾਜ਼ ਦਿਲਸ਼ਾਦ ਅਖਤਰ।
ਪੰਜਾਬੀ ਵਰਲਡ ਸਰਦਾਰ ਅਖਤਰ।
ਫੇਮਸ। ਇਹ ਮੈਂ ਦੱਸਦਾ ਜੀ, ਕੋਈ ਗੱਲ ਨਹੀਂ, ਬਹੁਤ ਨਾਈਸ ਬੱਚਾ ਇਹ, ਮੇਰਾ ਕਿਊਟ ਬੱਚਾ ਹੈ। ਦਿਲਸ਼ਾਦ ਅਖਤਰ ਕਹਿ।
ਦਿਲਸ਼ਾਦ ਅਖਤਰ।
ਦਿਲਸ਼ਾਦ।